ਪੇ ਕਰ ਰਹੇ ਹੋ ਤੇ ਫਿਰ ਸੋਚ ਕੇ ਦੇਖੋ, ਸ਼ਾਮ ਤੱਕ ਕਿੰਨਾ ਸਮਾਨ ਬਾਜ਼ਾਰਾਂ ਵਿੱਚੋਂ ਖਰੀਦਿਆ ਜਾਂਦਾ ਹੈ ਤੇ ਸਾਰੇ ਤੇ ਲੂਣ ਮਿਰਚ ਮਸਾਲੇ ਸਾਡੇ ਤੱਕ ਤੇ ਤੁਸੀਂ ਟੈਕਸ ਪੇ ਕਰ ਰਹੇ ਹੋ।
ਵੀ ਇਹ ਕੰਮ ਕਰਦੇ ਨੇ। ਮਜ਼ਦੂਰ ਦਾ ਮਿਹਨਤਾਨਾ, ਉਹਦੀ ਜਿਹੜਾ ਹੈਗਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਿਲਣਾ ਚਾਹੀਦਾ। ਪਰ ਇੱਥੇ ਸਰਕਾਰਾਂ ਨੇ ਜਿਹੜੀਆਂ, ਉਹ ਕੀ ਕਰ ਰਹੀਆਂ?
ਖਰਬਾਂ ਰੁਪਇਆ, ਪੰਜਾਬ ਦੀ ਆਬਾਦੀ 2.5 ਕਰੋੜ ਹੈ ਤੇ ਤੁਹਾਡਾ 1 ਰੁਪਿਆ ਵੀ ਲਾ ਲਿਆ ਜਾ ਕਿੱਥੇ ਰਿਹਾ?
ਜਿਹੜੀ 1 ਮਾਰਚ ਨੂੰ ਮਿਨੀਮਮ ਵੇਜ ਨੋਟੀਫਿਕੇਸ਼ਨ ਹੋਣਾ ਸੀ ਅੰਕੜਿਆਂ ਦਾ, ਉਹ ਹਲੇ ਤੱਕ ਨਹੀਂ ਕੀਤਾ। 4 ਜੂਨ ਦਾ ਮਤਲਬ ਆ ਵੀ ਭੱਠੇ ਬੰਦ ਹੋ ਜਾਣੇ ਨੇ।
ਆ ਬੇਲੜ ਐਮਐਲਏ, ਐਮਪੀ, ਗੱਡੀਆਂ 'ਚ ਤੇਲ ਪਵਾਇਆ ਹੋਇਆ।
ਇਹਦਾ ਮਤਲਬ ਆ ਵੀ ਕਰੋੜਾਂ ਰੁਪਈਆ ਮਜ਼ਦੂਰਾਂ ਦਾ ਜਿਹੜਾ ਇਹਨਾਂ ਦੀ ਜੇਬ ਚੋਂ ਨਿਕਲ ਜਾਣਾ। ਅਸੀਂ ਮੰਗ ਕਰਦੇ ਹਾਂ ਵੀ ਇਹ ਸਟੈਚੂਰੀ ਆ, ਇਹ ਕੋਈ ਨਵਾਂ ਨੋਟੀਫਿਕੇਸ਼ਨ ਨਹੀਂ ਹੈ।
ਪੁਲਿਸ ਵਾਲੇ ਵੀਰ ਤੇਲ ਫੂਕਦੇ ਫਿਰਦੇ ਉਹਨਾਂ ਦੇ ਨਾਲ। ਹਾਲਾਂਕਿ ਜਦੋਂ ਵੋਟਾਂ ਹੁੰਦੀਆਂ ਨੇ ਵੀ ਤੁਹਾਡੇ ਤੋਂ ਕੋਈ ਖਤਰਾ ਨਹੀਂ, ਤੇ ਜਦੋਂ ਉਹ ਕੁਛ ਬਣ ਜਾਂਦੀ ਹੈ ਉਦੋਂ ਤੁਹਾਡੇ ਤੋਂ ਖਤਰਾ ਹੋ ਜਾਂਦਾ ਕਿ ਬੜੀ ਪੁਲਿਸ ਉਹਨਾਂ ਨਾਲ ਹੁੰਦੀ ਹੈ।
ਇਹ 6 ਮਹੀਨੇ ਬਾਅਦ ਮਤਲਬ ਮਹਿੰਗਾਈ ਭੱਤਾ ਜਾਰੀ ਹੁੰਦਾ। ਇਹਨੂੰ ਅਫਸਰਸ਼ਾਹੀ ਇਲੈਕਸ਼ਨ ਕਮਿਸ਼ਨ ਤੋਂ ਪਾਸ ਕਰਾ ਕੇ ਉਹਨੂੰ ਲਾਗੂ ਕਰਾਵੇ, ਇੰਪਲੀਮੈਂਟ ਕਰੇ।
ਹੁਣ
ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹ ਲੁੱਟ ਨਹੀਂ ਹੋਣ ਦੇਣੀ, ਦੂਹਰੀ ਲੁੱਟ ਹੋ ਰਹੀ ਹੈ।
ਸੋ ਕਿਰਤੀ ਲੋਕੋ, ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਰਵਾਇਤੀ ਪਾਰਟੀਆਂ ਜੋ ਵੀ ਨੇ, ਮੌਜੂਦਾ ਰਾਜ ਕਰਦੀਆਂ ਪਾਰਟੀਆਂ ਵੀ, ਜਿਨ੍ਹਾਂ ਨੇ ਕਿਰਤੀ ਲੋਕਾਂ ਨਾਲ ਧੋਖਾ ਕੀਤਾ, ਉਹਨਾਂ ਨੂੰ ਸਖਤ ਸਟੈਂਡ ਦਾ ਸਮਾਂ ਆ ਗਿਆ ਤੇ ਤੁਹਾਡੇ ਕੋਲ ਇਸ ਤੋਂ ਸੁਨਹਿਰੀ ਸਮਾਂ ਹੈ
ਅੰਕੜੇ ਨਹੀਂ ਆ ਰਹੇ, ਗਾਰੇ ਦੇ ਮਨਮਰਜ਼ੀ ਨਾਲ ਕੱਟ, ਔਰ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਜਿੰਨੇ ਭੱਠਿਆਂ ਤੇ ਕਿਰਤ ਕਾਨੂੰਨ ਨੇ, ਕੋਈ ਲਾਗੂ ਨਹੀਂ ਹੁੰਦਾ। ਲੇਬਰ ਮਹਿਕਮਾ ਬਿਲਕੁਲ ਗੇੜੇ ਗੂੜੇ ਲਾਉਂਦਾ ਭੱਠਿਆਂ ਤੇ, ਪਰ ਉਹ ਮਜ਼ਦੂਰਾਂ ਦੇ ਪੱਖ ਦੇ ਵਿੱਚ ਕੋਈ ਵੀ ਸਟੈਪ ਚੱਕਣ ਲਈ ਤਿਆਰ ਨਹੀਂ।
ਅੱਜ ਅਸੀਂ ਸੰਗਰੂਰ ਡੀਸੀ ਦਫ਼ਤਰ ਦੇ ਬਾਹਰ ਖੜੇ ਹਾਂ, ਜਿੱਥੇ ਕਿ ਭੱਠਾ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ।
ਕਿ ਸਰਕਾਰੀ ਤੌਰ ਤੇ ਅਸੀਂ ਦੇਣ ਨੂੰ ਤਿਆਰ ਹੈ, ਪਰ ਸਰਕਾਰਾਂ ਨੇ ਪ੍ਰਾਈਵੇਟ ਜਿਹੜੇ ਥਰਮਲ ਪਲਾਂਟਸ ਲੱਗਿਆ, ਉਹਨਾਂ ਨਾਲ 8-8, 10-10 ਰੁਪਏ ਪ੍ਰਤੀ ਯੂਨਿਟ ਰੇਟ ਕੀਤਾ ਹੋਇਆ ਸੀ, ਕਿਉਂਕਿ ਉਹਦੇ ਵਿੱਚ ਮੌਜੂਦਾ ਸਰਕਾਰਾਂ ਦੇ ਮੁਨਾਫੇ ਛੁਪੇ ਹੋਏ ਸੀ।
ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਾਫੀ ਭਾਰੀ ਗਿਣਤੀ ਵਿੱਚ ਇਹਨਾਂ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਭੱਠਾ ਮਜ਼ਦੂਰ ਹਨ ਜੋ ਆਪਣੀਆਂ ਮੰਗਾਂ ਲੈ ਕੇ ਇੱਥੇ ਪਹੁੰਚੇ ਹਨ ਅਤੇ ਸਰਕਾਰ ਤੱਕ ਆਪਣੀ ਆਵਾਜ਼ ਬੁਲੰਦ ਕਰ ਰਹੇ ਹਨ। ਸਾਡੇ ਨਾਲ ਸਾਬਕਾ ਐਮਐਲਏ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦੀਆਂ ਮੰਗਾਂ ਨੇ।
ਕਿਰਤੀ ਲੋਕੋ,
ਕੀ ਨਾਮ ਸਰ ਆਪਣਾ ਜੀ?
ਤਰਸੇਮ ਜੋਧਾ ਜੀ, ਐਕਸ ਐਮਐਲਏ।
ਸਰ, ਕਿਵੇਂ ਅੱਜ ਡੀਸੀ ਦਫ਼ਤਰ ਘੇਰਿਆ ਗਿਆ, ਕਾਫੀ ਵੱਡੀ ਗਿਣਤੀ ਵਿੱਚ ਆਏ ਹੋਗੇ, ਇੰਨੇ ਮੌਸਮ ਖਰਾਬ ਖਰਾਬ ਨੇ।
ਨਹੀਂ, ਇਹ ਤਾਂ ਗਿਣਤੀ ਬਹੁਤ ਘੱਟ ਆ ਜੀ, ਕਿਉਂਕਿ 12 ਵਜੇ ਤੱਕ ਕਣਮਣਕਾਣੀ ਹੁੰਦੀ ਰਹੀ ਤੇ 12 ਵਜੇ ਤੋਂ ਬਾਅਦ ਹੀ ਲੋਕ ਆਉਣੇ ਸ਼ੁਰੂ ਹੋਏ, ਅਦਰਵਾਈਜ਼ ਤਾਂ ਇਹ ਸੜਕ ਉੱਥੇ ਤੱਕ ਭਰ ਜਾਣੀ ਸੀ।
ਕਿਰਤੀ ਲੋਕੋ, ਤੁਸੀਂ ਭਰਦੇ ਟੈਕਸ, ਸਿੱਖਾਂ ਦੀ ਡੱਬੀ ਤੁਹਾਡੇ ਬਹੁਤਿਆਂ ਦੀ ਜੇਬ 'ਚ ਹੋਣੀ ਵੀ ਹੋਣੀ ਹੈ, ਉਹਨੂੰ ਕੱਢ ਕੇ ਪੜੋ, maximum return price with inclusive all taxes.
ਤੇ ਪਰ ਫੇਰ ਵੀ ਸਾਡੀ ਤਸੱਲੀ ਆ ਵੀ ਮੌਸਮ ਖਰਾਬ ਹੋਣ ਦੇ ਬਾਵਜੂਦ ਲੋਕ ਆਏ ਨੇ।
ਜੇ ਤੁਸੀਂ ਸਿੱਖਾਂ ਦੀ ਡੱਬੀ ਤੇ ਵੀ ਟੈਕਸ ਪੇ ਕਰ ਰਹੇ ਹੋ ਤੇ ਫਿਰ ਸੋਚ ਕੇ ਦੇਖੋ, ਸ਼ਾਮ ਤੱਕ ਕਿੰਨਾ ਸਮਾਨ ਬਾਜ਼ਾਰਾਂ ਵਿੱਚੋਂ ਖਰੀਦਿਆ ਜਾਂਦਾ ਹੈ ਤੇ ਸਾਰੇ ਤੇ ਲੂਣ ਮਿਰਚ ਮਸਾਲੇ ਸਾਡੇ ਤੱਕ ਤੇ ਤੁਸੀਂ ਟੈਕਸ ਪੇ ਕਰ ਰਹੇ ਹੋ।
ਮਸਲਾ ਇਹ ਆ ਵੀ ਇਹ ਕੰਮ ਕਰਦੇ ਨੇ। ਮਜ਼ਦੂਰ ਦਾ ਮਿਹਨਤਾਨਾ, ਉਹਦੀ ਜਿਹੜਾ ਹੈਗਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਿਲਣਾ ਚਾਹੀਦਾ। ਪਰ ਇੱਥੇ ਸਰਕਾਰਾਂ ਨੇ ਜਿਹੜੀਆਂ, ਉਹ ਕੀ ਕਰ ਰਹੀਆਂ?
ਖਰਬਾਂ ਰੁਪਇਆ, ਪੰਜਾਬ ਦੀ ਆਬਾਦੀ 2.5 ਕਰੋੜ ਹੈ ਤੇ ਤੁਹਾਡਾ 1 ਰੁਪਿਆ ਵੀ ਲਾ ਲਿਆ ਜਾਵੇ, ਘੱਟੋ ਘੱਟ 1 ਰੁਪਿਆ ਤੇ 2.5 ਕਰੋੜ ਰੁਪਇਆ ਤੁਹਾਡਾ ਇੱਕ ਦਿਨ ਦਾ ਟੈਕਸਾਂ ਦਾ ਜਾ ਕਿੱਥੇ ਰਿਹਾ?
ਜਿਹੜੀ 1 ਮਾਰਚ ਨੂੰ ਮਿਨੀਮਮ ਵੇਜ ਨੋਟੀਫਿਕੇਸ਼ਨ ਹੋਣਾ ਸੀ ਅੰਕੜਿਆਂ ਦਾ, ਉਹ ਹਲੇ ਤੱਕ ਨਹੀਂ ਕੀਤਾ। ਤੇ ਅਧਿਕਾਰੀ ਕਹਿ ਰਹੇ ਨੇ ਜੀ ਅਸੀਂ ਇਹ 4 ਜੂਨ ਤੋਂ ਬਾਅਦ ਕਰਾਂਗੇ। 4 ਜੂਨ ਦਾ ਮਤਲਬ ਆ ਵੀ ਭੱਠੇ ਬੰਦ ਹੋ ਜਾਣੇ ਨੇ।
ਆ ਬੇਲੜ ਐਮਐਲਏ, ਐਮਪੀ, ਗੱਡੀਆਂ 'ਚ ਤੇਲ ਪਵਾਇਆ ਹੋਇਆ, ਪੁਲਿਸ ਵਾਲੇ ਵੀਰ ਤੇਲ ਫੂਕਦੇ ਫਿਰਦੇ ਉਹਨਾਂ ਦੇ ਨਾਲ।
ਇਹਦਾ ਮਤਲਬ ਆ ਵੀ ਕਰੋੜਾਂ ਰੁਪਈਆ ਮਜ਼ਦੂਰਾਂ ਦਾ ਜਿਹੜਾ ਇਹਨਾਂ ਦੀ ਜੇਬ ਚੋਂ ਨਿਕਲ ਜਾਣਾ। ਅਸੀਂ ਮੰਗ ਕਰਦੇ ਹਾਂ ਵੀ ਇਹ ਸਟੈਚੂਰੀ ਆ, ਇਹ ਕੋਈ ਨਵਾਂ ਨੋਟੀਫਿਕੇਸ਼ਨ ਨਹੀਂ ਹੈ।
ਹਾਲਾਂਕਿ ਜਦੋਂ ਵੋਟਾਂ ਹੁੰਦੀਆਂ ਨੇ ਵੀ ਤੁਹਾਡੇ ਤੋਂ ਕੋਈ ਖਤਰਾ ਨਹੀਂ, ਤੇ ਜਦੋਂ ਉਹ ਕੁਛ ਬਣ ਜਾਂਦੀ ਹੈ ਉਦੋਂ ਤੁਹਾਡੇ ਤੋਂ ਖਤਰਾ ਹੋ ਜਾਂਦਾ ਕਿ ਬੜੀ ਪੁਲਿਸ ਉਹਨਾਂ ਨਾਲ ਹੁੰਦੀ ਹੈ।
ਇਹ 6 ਮਹੀਨੇ ਬਾਅਦ ਮਤਲਬ ਮਹਿੰਗਾਈ ਭੱਤਾ ਜਾਰੀ ਹੁੰਦਾ। ਇਹਨੂੰ ਅਫਸਰਸ਼ਾਹੀ ਇਲੈਕਸ਼ਨ ਕਮਿਸ਼ਨ ਤੋਂ ਪਾਸ ਕਰਾ ਕੇ ਉਹਨੂੰ ਲਾਗੂ ਕਰਾਵੇ, ਇੰਪਲੀਮੈਂਟ ਕਰੇ।
ਹੁਣ
ਦੂਜਾ ਹੈਗਾ ਵੀ ਇੱਥੇ ਪਹਿਲਾਂ ਇੱਟਾਂ ਨੇ ਜਿਹੜੀਆਂ, ਮਜ਼ਦੂਰ ਗਾਰਾ ਕਹੀ ਨਾਲ ਪੱਟ ਕੇ ਗਾਰਾ ਬਣਾਉਂਦਾ ਸੀ।
ਉਹਨਾਂ ਨੂੰ ਕੁਛ ਕੁ ਦਿਨ ਖਤਰਾ ਨਾ ਟਲੂਗਾ, ਕਿਉਂਕਿ ਤੁਹਾਡੇ ਘਰਾਂ ਤੋਂ ਆਉਣਾ ਉਹਨਾਂ ਨੇ। ਉਹ ਖਤਰਾ ਟਾਲ ਕੇ ਹੁਣ ਤੁਹਾਡੇ ਦੁਆਰੇ ਤੇ ਆਉਣਗੇ ਵੋਟਾਂ ਦੇ ਲਈ।
ਹੁਣ ਭੱਠਾ ਮਾਲਕਾਂ ਨੇ ਆਪਣੀ ਸੁਵਿਧਾ ਦੀ ਖਾਤਰ ਮਸ਼ੀਨਾਂ ਨਾਲ ਗਾਰਾ ਬਣਾਉਣਾ ਸ਼ੁਰੂ ਕਰਤਾ।
ਤੇ ਖਾਸ ਕਰਕੇ ਅਸੀਂ ਪਿੰਡਾਂ ਦੇ, ਪੰਜਾਬ ਦੇ ਪਿੰਡਾਂ ਦੇ ਕਿਰਤੀ ਲੋਕ ਜਿਹੜੇ ਇੱਥੇ ਆਏ ਹੋਏ ਨੇ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਉਹਨਾਂ ਨੂੰ ਪੁੱਛਣਾ ਬਣਦਾ
ਉਹ ਟਿੱਪਰਾਂ ਨਾਲ ਗਾਰਾ ਮਿੱਟੀ ਇਕੱਠੀ ਕਰਦੇ ਆ, ਉਦੋਂ ਬਾਅਦ ਗਾਰਾ ਬਣਾਉਂਦੇ ਆ, ਗਾਰਾ ਦੇ ਕੇ ਮਜ਼ਦੂਰਾਂ ਨੂੰ ਦਿੰਦੇ ਆ। ਉਹਦੇ 'ਚ ਮਜ਼ਦੂਰਾਂ ਦੀ ਇਹ ਸ਼ਿਕਾਇਤ ਆ ਵੀ ਜਿਹੜਾ ਉਹ ਗਾਰਾ ਬਣ ਕੇ ਆਉਂਦਾ, ਉਹ ਉਹਨਾਂ ਨੂੰ ਉਹਨਾਂ ਦੇ ਹੱਥਾਂ ਨੂੰ ਖਰਾਬ ਕਰਦਾ।
ਕਿ ਤੁਸੀਂ ਆਪਣੇ ਹਰੇ ਪੈਨ ਦੇ ਨਾਲ ਮਜ਼ਦੂਰਾਂ ਦੀਆਂ ਜਿਹੜੀਆਂ ਸਹੂਲਤਾਂ ਤੇ ਕੱਟ ਮਾਰੇ, ਉਹਦਾ ਜਵਾਬ ਦਿਓ।
ਉਹਨਾਂ 'ਚ ਕਈ ਵਾਰੀ ਸੱਪ ਕੱਟੇ ਹੋਏ ਆ ਜਾਂਦੇ ਆ, ਨੇੜਿਓਂ ਕੱਟੇ ਹੋਏ ਆ ਜਾਂਦੇ ਆ, ਚੂਹੇ ਕੱਟੇ ਹੋਏ ਆ ਜਾਂਦੇ ਆ, ਕੋਈ ਪੱਥਰ, ਕੰਕਰ, ਕੋਈ ਕੱਚ ਆ ਜਾਂਦਾ ਜਿਹੜਾ ਉਹਨਾਂ ਨੂੰ ਨੁਕਸਾਨ ਕਰਦਾ।
ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਗਲੀ ਬੱਤੀ ਘੋਲ ਕੇ ਭਰਮਾ ਕੇ ਤੁਹਾਡੇ ਤੋਂ ਓਹਲੇ ਰੱਖ ਕੇ ਉਹ ਸਾਰਾ ਕੁਝ ਕੀਤਾ ਜਾ ਰਿਹਾ ਜੋ ਅਕਾਲੀ ਕਾਂਗਰਸੀਆਂ ਦੀਆਂ ਸਰਕਾਰਾਂ ਦੇ ਵਿੱਚ ਹੋ ਰਿਹਾ ਸੀ।
ਇਹ ਮਜ਼ਦੂਰ ਕਹਿੰਦੇ ਆ ਵੀ ਅਸੀਂ ਆਪਣੇ ਹੱਥਾਂ ਨਾਲ ਬਣਾ ਲਾਂਗੇ, ਪਰ ਉਹਦਾ ਰੇਟ ਆ ਜਿਹੜਾ, ਅਸੀਂ 6 ਮਹੀਨੇ ਹੋ ਗਏ ਲੇਬਰ ਕਮਿਸ਼ਨਰ ਦੇ ਮਗਰ ਪਿਆਂ ਨੂੰ ਮੰਗ ਪੱਤਰ ਦੇ ਚੁੱਕਿਆ ਵੀ ਇਹਦਾ ਰੇਟ ਤੈਅ ਕਰੋ।
ਇਹਨਾਂ ਦੇ ਵਿੱਚ ਸੇਮ ਉਹੀ ਹੋ ਰਿਹਾ ਹੈ।
ਮਨਮਰਜ਼ੀ ਇਹ ਹੁਣ ਮਨਮਰਜ਼ੀ ਕਰਨਗੇ।
ਉਹਨਾਂ ਦੇ ਟਾਈਮ ਦੇ ਵਿੱਚ ਰਿਸ਼ਵਤ ਦੇ ਕੇ ਵੀ ਕੰਮ ਹੋ ਜਾਂਦੇ ਸੀ, ਲੋਕਾਂ ਨੂੰ ਮਕਾਨ ਵੀ ਨਹੀਂ ਹੋ ਰਹੇ।
ਜਦੋਂ ਇਹਨਾਂ ਦਾ ਭੱਠਾ ਬੰਦ ਹੋ ਗਿਆ, ਫਿਰ ਇਹ ਮਜ਼ਦੂਰ ਕੁਛ ਨਹੀਂ ਕਰ ਸਕਦੇ, ਭੱਠੇ ਤੇ ਬੈਠ ਨਹੀਂ ਸਕਦੇ। ਇਹ 200 ਕੱਟਣ 1000 ਦਾ, 250 ਕੱਟਣ, 300 ਕੱਟਣ, ਕੋਈ ਇਹਨਾਂ ਨੂੰ ਪੁੱਛਦਾ ਨਹੀਂ।
ਉਸ ਤੋਂ ਵੀ ਭੈੜੀ ਸਿਚੁਏਸ਼ਨ ਪੈਦਾ ਕੀਤੀ ਹੋਈ ਹੈ।
ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹ ਲੁੱਟ ਨਹੀਂ ਹੋਣ ਦੇਣੀ, ਦੂਹਰੀ ਲੁੱਟ ਹੋ ਰਹੀ ਹੈ, ਅੰਕੜੇ ਨਹੀਂ ਆ ਰਹੇ, ਗਾਰੇ ਦੇ ਮਨਮਰਜ਼ੀ ਨਾਲ ਕੱਟ, ਔਰ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ।
ਸੋ ਕਿਰਤੀ ਲੋਕੋ, ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਰਵਾਇਤੀ ਪਾਰਟੀਆਂ ਜੋ ਵੀ ਨੇ, ਮੌਜੂਦਾ ਰਾਜ ਕਰਦੀਆਂ ਪਾਰਟੀਆਂ ਵੀ, ਜਿਨ੍ਹਾਂ ਨੇ ਕਿਰਤੀ ਲੋਕਾਂ ਨਾਲ ਧੋਖਾ ਕੀਤਾ, ਉਹਨਾਂ ਨੂੰ ਸਭ ਪਛਤਾਉਣ ਦਾ ਸਮਾਂ ਆ ਗਿਆ।
ਜਿੰਨੇ ਭੱਠਿਆਂ ਤੇ ਕਿਰਤ ਕਾਨੂੰਨ ਨੇ, ਕੋਈ ਲਾਗੂ ਨਹੀਂ ਹੁੰਦਾ। ਲੇਬਰ ਮਹਿਕਮਾ ਬਿਲਕੁਲ ਗੇੜੇ ਗੂੜੇ ਲਾਉਂਦਾ ਭੱਠਿਆਂ ਤੇ, ਪਰ ਉਹ ਮਜ਼ਦੂਰਾਂ ਦੇ ਪੱਖ ਦੇ ਵਿੱਚ ਕੋਈ ਵੀ ਸਟੈਪ ਚੱਕਣ ਲਈ ਤਿਆਰ ਨਹੀਂ।
ਉਹ ਤੁਹਾਡੇ ਕੋਲ ਇਸ ਤੋਂ ਸੁਨਹਿਰੀ ਸਮਾਂ ਫੇਰ ਨਹੀਂ ਆਉਣਾ।
ਇਸ ਲਈ ਅੱਜ ਅਸੀਂ ਇੱਥੇ ਆਏ ਹਾਂ।
ਹੁਣ ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਉਹਨਾਂ ਗਲਤ ਨੀਤੀਆਂ ਦਾ ਮੂੰਹ ਤੋੜ ਜਵਾਬ ਦੇ ਸਕਦੇ ਹੋ।
ਅਸੀਂ ਅੱਜ ਵੱਡਾ ਇਕੱਠ ਕਰਨਾ ਸੀ, ਬਾਰਿਸ਼ ਦੀ ਵਜ੍ਹਾ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਹੈਗਾ, ਤੇ ਅਸੀਂ ਦੇਖਦੇ ਹਾਂ ਵੀ ਪ੍ਰਸ਼ਾਸਨ ਕੀ ਕਰਦਾ ਹੈਗਾ, ਨਹੀਂ ਤਾਂ ਇਹ ਤੋਂ ਬਾਅਦ ਅੰਦੋਲਨ ਆ ਜਿਹੜਾ ਅਸੀਂ ਵੱਡਾ ਤੇਜ਼ ਕਰਾਂਗੇ।
ਇੰਨੀਆਂ ਬੇਨਤੀਆਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।
ਸਰ, ਮੰਗ ਪੱਤਰ ਵੀ ਦੇਣਾ ਕਿਸ ਨੂੰ ਜਾਂ ਧਰਨਾ ਕਦ ਤੱਕ ਜਾਰੀ ਰਹੇਗਾ?
ਧੰਨਵਾਦ ਜੀ ਸਾਥੀ ਸਤਪਾਲ ਜੀ। ਮੈਂ ਹੁਣ ਬੇਨਤੀ ਕਰਦਾ ਕਿ ਸਾਡੇ ਯੂਨੀਅਨ ਦੇ ਸੂਬਾਈ ਕੈਸ਼ੀਅਰ
ਮੰਗ ਪੱਤਰ ਦੇ ਚੁੱਕੇ ਹਾਂ ਅਸੀਂ, ਮੰਗ ਪੱਤਰ ਲੇਬਰ ਡਿਪਾਰਟਮੈਂਟ ਨੂੰ ਦੇ ਚੁੱਕੇ ਹਾਂ, ਮੰਗ ਪੱਤਰ ਲੇਬਰ ਕਮਿਸ਼ਨ ਨੂੰ ਦੇ ਚੁੱਕੇ ਹਾਂ।
ਸਾਥੀ ਪ੍ਰਕਾਸ਼ ਸਿੰਘ ਜੀ ਹਿੱਸੋਵਾਲ, ਜਿਨ੍ਹਾਂ ਦੀ ਸਿਹਤ ਤਾਂ ਕਾਫੀ ਡਾਊਨ ਆ, ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਇਹ ਤਾਂ ਹੁਣ ਐਡਮਿਨਿਸਟ੍ਰੇਸ਼ਨ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ, ਉਹ ਦਖਲ ਦੇਵੇ, ਕਿਉਂਕਿ ਲੇਬਰ ਮਹਿਕਮੇ ਨੂੰ ਤਾਂ ਕੋਈ ਇਸ ਗੱਲ ਦੀ ਚਿੰਤਾ ਹੀ ਨਹੀਂ ਹੈ। ਜੇ ਡੀਸੀ ਸਾਹਿਬ ਦਖਲ ਦੇਣਗੇ, ਮਸਲੇ ਹੱਲ ਹੁੰਦੇ ਨੇ।
ਉਸ ਤੋਂ ਪਹਿਲਾਂ ਦੋ ਤਿੰਨ ਨਾਅਰੇ ਜ਼ਰੂਰ ਲਾ ਲਈਏ।
ਪਿੱਛੇ ਸ਼ਰਾਬ ਵਾਲਾ ਮਸਲਾ ਉੱਠਿਆ, ਜੇ ਦਖਲ ਦਿੱਤਾ ਤਾਂ ਉਹ ਹੱਲ ਹੋ ਗਿਆ, ਤੇ ਅੱਜ ਇਹਦਾ ਵੀ ਹੋ ਸਕਦਾ।
ਭੱਠਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਭੱਠਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਇਸ ਲਈ ਡੀਸੀ ਸਾਹਿਬ ਦਖਲ ਦੇਣ, ਜਿਹੜੇ ਮਾਲਕ ਮਤਲਬ ਸੀਨਾ ਚੋਰੀ ਕਰਦੇ ਆ ਉਹਨਾਂ ਨੂੰ ਰੋਕਿਆ ਜਾਵੇ।
ਮਜ਼ਦੂਰਾਂ ਦੇ ਦਿੱਤੇ ਮੰਗ ਪੱਤਰ ਤੇ ਗੱਲਬਾਤ ਕਰੋ। ਗੱਲਬਾਤ ਕਰਨੀ ਹੋਗੀ,
ਸਰ, ਚੋਣ ਜਾਬਤਾ ਲੱਗਿਆ ਹੈਗਾ, ਕੀ ਲੱਗਦਾ ਹੈਗਾ ਕਿ ਮੰਗ ਪੂਰੀ ਹੋਈ?
ਕਰਨਾ तुम्हें ਕਰਨੀ ਹੋਗੀ,
ਦੇਖੋ, ਚੋਣ ਜਾਬਤਾ ਅਸੀਂ ਤਾਂ ਰੋਟੀ ਖਾਣੀ ਹੈ ਨਾ ਮਜ਼ਦੂਰਾਂ ਨੇ, ਇੱਥੇ ਨਹੀਂ ਤਾਂ ਜੇਲ੍ਹ 'ਚ ਖਾ ਲਾਂਗੇ।
ਬਾਤ तुम्हें ਕਰਨੀ ਹੋਗੀ। ਮਜ਼ਦੂਰ ਏਕਤਾ ਜਿੰਦਾਬਾਦ,
ਐਕਸਪੋਜ਼ਰ ਤਾਂ ਹੁੰਦਾ ਹੀ ਹੈ ਨਾ ਵੀ 3 ਮਹੀਨੇ ਦਾ ਮਹਿੰਗਾਈ ਭੱਤਾ ਜਿਹੜਾ ਪੂਰਾ ਨਹੀਂ ਹੁੰਦਾ, ਘੱਟ ਹੁੰਦਾ ਹੈਗਾ, ਜਿਹੜੇ ਅੰਕੜੇ ਆ ਪੂਰੇ ਨਹੀਂ ਬਣਾਉਂਦੇ, ਉਹ ਵੀ ਇਹਨਾਂ ਨੇ ਖਾ ਜਾਣਾ, 3 ਮਹੀਨੇ ਬਾਅਦ ਕਿਸੇ ਨੂੰ ਦੇਣੇ ਨਹੀਂ ਹੈ।
ਇਨਕਲਾਬ ਜਿੰਦਾਬਾਦ। ਸਾਥੀ ਪ੍ਰਕਾਸ਼ ਸਿੰਘ ਹਿੱਸੋਵਾਲ। ਸਤਿਕਾਰਯੋਗ
ਇਸ ਲਈ ਇਹ ਮਜ਼ਦੂਰ ਤਾਂ ਜੇਲ੍ਹ ਜਾਣ ਲਈ ਵੀ ਤਿਆਰ ਨੇ।
ਭੱਠਾ ਮਜ਼ਦੂਰ ਸਾਥੀਓ,
ਕਿੰਨੇ ਸਮੇਂ ਤੋਂ ਮੰਗਾਂ ਲਮਕ ਰਹੀਆਂ ਨੇ ਜੀ?
ਅੱਜ ਮੌਸਮ ਖਰਾਬ ਹੋਣ ਕਾਰਨ ਸਾਡਾ ਜਿਹੜਾ ਇਕੱਠ ਆ ਤਿੰਨ ਹਿੱਸੇ ਨਹੀਂ ਆ ਸਕਿਆ।
ਇਹ ਤਾਂ ਪਿਛਲੇ ਸਾਲ ਤੋਂ ਹੀ ਲਮਕ ਰਹੀਆਂ ਗਾਰੇ ਵਾਲੀ ਤਾਂ, ਤੇ ਜਿਹੜਾ ਰਿਵੀਜ਼ਨ ਆ ਜਿਹੜਾ 5 ਸਾਲ ਬਾਅਦ ਹੁੰਦਾ, ਇਹ 12 ਚ ਕੀਤਾ ਸੀ, 17 ਚ ਰਿਵੀਜ਼ਨ ਹੋਣਾ ਸੀ, 22 ਚ ਰਿਵੀਜ਼ਨ ਹੋਣਾ ਸੀ, ਉਹ ਦੋ ਵੀਹ ਲੰਘੇ, 2 ਸਾਲ ਹੋਰ ਉੱਤੇ ਲੰਘੇ, ਰਿਵੀਜ਼ਨ ਵੀ ਨਹੀਂ ਕੀਤਾ ਜਾ ਰਿਹਾ।
ਅਸੀਂ ਇਸ ਇਕੱਠ ਨੂੰ ਲਾਮਿਸਾਲ ਕਰਨਾ ਚਾਹੁੰਦੇ ਸੀ, ਕਿਉਂਕਿ ਪੰਜਾਬ ਦੇ ਵਿੱਚੋਂ ਸੰਗਰੂਰ ਇੱਕ ਇਹੋ ਜਿਹਾ ਜ਼ਿਲ੍ਹਾ ਵਾ ਜਿੱਥੇ ਦਾ ਲੇਬਰ ਡਿਪਾਰਟਮੈਂਟ ਤੇ ਇੱਥੇ ਭੱਠਾ ਮਾਲਕਾਂ ਦੀ ਐਸੋਸੀਏਸ਼ਨ ਮਜ਼ਦੂਰ ਵਿਰੋਧੀ ਆ ਔਰ ਪ੍ਰਸ਼ਾਸਨ ਨਾਲ ਰਲ ਕੇ ਬੜਾ ਧੱਕਾ ਵੀ ਕਰਦੀ ਆ।
ਦੂਜਾ ਜਿਹੜਾ ਕਰੋਨਾ ਕਾਲ ਦੌਰਾਨ 4 ਜਿਹੜੀਆਂ ਸੀਗੀਆਂ ਛਮਾਹੀਆਂ, ਉਹਦੇ ਅੰਕੜੇ ਵਧੇ ਨੇ, ਉਹ ਦਿੱਤੇ ਹੀ ਨਹੀਂ ਇਹਨਾਂ ਨੂੰ, ਉਹ ਵੀ ਗੈਪ ਪਿਆ, ਮਤਲਬ ਗੈਪ ਪਿਆ ਬਹੁਤ ਵੱਡਾ। 4 ਛਮਾਹੀਆਂ ਦਾ 2 ਸਾਲ ਦਾ ਗੈਪ ਪਿਆ, ਉਹਦੇ ਨਾਲ ਬੜਾ ਮਾੜਾ ਹੋ ਗਿਆ।
ਇਸ ਲਈ ਸਾਰੀ ਪਾਰਟੀ ਸਾਨੂੰ ਇੱਥੇ ਲਾਉਣੀ ਪੈਂਦੀ ਆ।
ਮਿਨੀਮਮ ਰਿਵਾਈਜ਼ ਨਹੀਂ ਹੋਈ, ਕਰੋਨਾ ਦਾ ਜਿਹੜਾ ਅੰਕੜੇ ਵਧੇ ਉਹ ਦਿੱਤੇ ਨਹੀਂ ਹੈ।
ਇੱਥੇ ਜਿਹੜੇ ਜ਼ਿਲ੍ਹੇ ਦਾ ਪ੍ਰਧਾਨ ਆ, ਬੜੀ ਹੈਂਕੜ ਦੇ ਨਾਲ ਲੁੱਟ ਖਸੁੱਟ ਜਾਰੀ ਰੱਖਣੀ ਚਾਹੁੰਦਾ ਵਾ।
ਹੁਣ ਜਿਹੜੀ 1 ਮਾਰਚ ਤੋਂ ਜਿਹੜਾ ਆਉਣਾ ਹੈਗਾ, ਇਹਨੂੰ 4 ਜੂਨ ਤੋਂ 5 ਜੂਨ ਤੱਕ ਲਿਜਾਣਾ ਚਾਹੁੰਦੇ ਆ, ਜਦੋਂ ਕਿ ਭੱਠੇ ਹੀ ਨਹੀਂ ਉਦੋਂ ਚੱਲਣੇ, ਉਦੋਂ ਭੱਠੇ ਬੰਦ ਹੋ ਜਾਂਦੇ ਨੇ।
ਜਿਹੜੇ ਭੱਠਿਆਂ ਦੇ ਉੱਪਰ ਕਿਰਤ ਕਾਨੂੰਨ ਲਾਗੂ ਨਹੀਂ ਹੁੰਦੇ, ਪੂਰਾ ਪਥੇਰ ਦਾ ਰੇਟ ਨਹੀਂ
ਅੱਜ ਦਾ ਧਰਨਾ ਜਿਹੜਾ ਹੈਗਾ ਕਦ ਤੱਕ ਜਾਰੀ ਰਹੇਗਾ?
ਇਹ ਅਸੀਂ ਦੇਖਦੇ ਹਾਂ ਐਡਮਿਨਿਸਟ੍ਰੇਸ਼ਨ ਦੇ ਰੁਖ ਤੇ ਆ ਵੀ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਕੀ ਗੱਲ ਕਰਦੀ ਹੈ, ਉਸ ਤੋਂ ਬਾਅਦ ਅਸੀਂ ਫੈਸਲਾ ਕਰਾਂਗੇ।
ਮਿਲਦਾ, ਧੱਕੇ ਦੇ ਨਾਲ ਜਿਹੜੇ ਮਸ਼ੀਨਰੀ ਗਾਰੇ ਦੇ ਰੇਟ ਕੱਟੇ ਜਾਂਦੇ ਆ। ਇੱਥੇ ਦਾ ਲੇਬਰ ਮਹਿਕਮਾ ਟਸ ਤੋਂ ਮਸ ਨਹੀਂ ਹੋ ਰਿਹਾ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਗੂ ਜਿਨ੍ਹਾਂ ਦਾ ਕਹਿਣਾ ਗਾ ਕਿ ਜੇਕਰ ਚੋਣ ਕਮਿਸ਼ਨ ਚਾਹੇ ਤਾਂ ਦਖਲ ਦੇ ਕੇ ਇਹਨਾਂ ਦੀਆਂ ਮੰਗਾਂ ਅੱਜ ਵੀ ਪੂਰੀਆਂ ਕਰਵਾ ਸਕਦਾ ਹੈ, ਲੇਕਿਨ ਲੰਬੇ ਸਮੇਂ ਤੋਂ ਇਹਨਾਂ ਦੀਆਂ ਮੰਗਾਂ ਲਮਕ ਰਹੀਆਂ ਹਨ।
ਇਸ ਲਈ ਅਸੀਂ ਸਮਝਦੇ ਵੀ ਜਿਹੜੇ ਹਾਲਾਤ ਆ ਪੰਜਾਬ ਦੇ, ਜਿਹੜੀ ਵੀ ਸਰਕਾਰ ਆਈ ਆ, ਉਹਨੇ ਪੰਜਾਬ ਨੂੰ ਖਾਲੀ ਕੀਤਾ ਵਾ। ਮਜ਼ਦੂਰ ਜਮਾਤ ਦੇ ਕਿਰਤੀ ਲੋਕਾਂ ਦੀਆਂ ਵੋਟਾਂ ਨੇ, ਨੁਮਾਇੰਦੇ ਸਾਡੇ ਹੋਣੇ ਚਾਹੀਦੇ ਆ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ।
ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਦੀ ਬਾਂਹ ਕਦੋਂ ਫੜਦੀ ਹੈ ਤੇ ਇਹਨਾਂ ਦੀਆਂ ਮੰਗਾਂ ਕਦੋਂ ਪੂਰੀਆਂ ਕਰਦੀ ਹੈ, ਨਹੀਂ ਤਾਂ ਇਹਨਾਂ ਦੇ ਇਹ ਧਰਨੇ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ।
ਉਹ ਨੁਮਾਇੰਦਗੀ ਜਾ ਕੇ ਟਾਲੇ ਵਿਰਲਿਆਂ ਦੀ ਕਰਦੇ ਆ।
ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.